ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਦੋ ਤਿੰਨ ਅਹਿਮ ਮਸਲਿਆਂ ਦੇ ਬਾਰੇ। ਪਹਿਲਾਂ ਤਾਂ ਇਹ ਹੈਗਾ ਕਿ ਜਿਹੜੀ ਸਿੰਘ ਸਾਹਿਬਾਨ ਨੇ ਨਵੀਂ ਅਕਾਲੀ ਦਲ ਬਣਾਉਣ ਬਾਰੇ ਜਾਂ ਨਵੀਂ ਪਾਰਟੀ ਬਣਾਉਣ ਬਾਰੇ ਕਿਹਾ ਸੀਗਾ ਵੱਖ-ਵੱਖ ਅਕਾਲੀ ਦਲਾਂ ਨੂੰ, ਮੇਨਲੀ ਦੋ ਸੀਗੇ, shiromani akali dal ਤੇ sudhar lehar। ਉਹ ਮਾਮਲਾ ਵਿੱਚ ਵਿਚਾਲੇ ਹੀ ਲਟਕਦਾ ਜਾਪਦਾ, ਕਈ ਦਿਨ ਨਿਕਲ ਗਏ ਆ ਤੇ ਅਜੇ ਉਸ ਗੱਲ ਦਾ ਟੇਕ ਆਫ ਹੋਣਾ, ਮਤਲਬ ਉਹਦਾ ਸ਼ੁਰੂ ਹੋਣ ਦੀ ਗੱਲ ਜਿਹੜੀ ਆ ਉਹ ਵਿੱਚੇ ਰੁਲਦੀ ਹੈ। ਤੇ ਇਸੇ ਦੌਰਾਨ ਅਕਾਲੀ ਦਲ ਨੇ ਜਿਹੜੇ ਆ ਆਪਣੀ ਇੱਕ ਕਾਨਫਰੰਸ ਮਾਘੀ ਦੇ ਮੇਲੇ ਤੇ ਸੱਦ ਲਈ ਹੈ ਤੇ ਦੂਜੇ ਪਾਸੇ ਜਿਹੜੇ ਅੰਮ੍ਰਿਤਪਾਲ ਨੇ, ਲੋਕ ਸਭਾ ਮੈਂਬਰ ਨੇ, ਉਹਨਾਂ ਦੇ ਪਿਤਾ ਉਹਨੇ ਕਿਹਾ ਕਿ ਅਸੀਂ ਮਾਘੀ ਤੋਂ ਨਵੀਂ ਪਾਰਟੀ ਬਣਾਵਾਂਗੇ। ਇਹੋ ਜਿਹੀਆਂ ਪਾਰਟੀਆਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਣਦੀਆਂ ਰਹੀਆਂ, ਪਰ ਬਹੁਤਾ ਕੁਝ ਉਹਨਾਂ ਨੇ ਨਹੀਂ ਕਰ ਸਕੀਆਂ। ਕੀ ਇਹ ਨਵੀਂ ਪਾਰਟੀ, ਜਿਵੇਂ ਦੋ ਲੋਕ ਸਭਾ ਚੋਣਾਂ, ਇੱਕ ਸਰਬਜੀਤ ਸਿੰਘ ਫਰੀਦਕੋਟ ਤੋਂ ਜਿੱਤਿਆ, ਇਹ ਤਰਨਤਾਰਨ ਤੋਂ ਜਿੱਤੇ ਅੰਮ੍ਰਿਤਪਾਲ, ਕੀ ਨਵੀਂ ਪਾਰਟੀ ਲੋਕਾਂ ਦੀਆਂ ਜਿਹੜੀਆਂ ਐਸਪੀਰੇਸ਼ਨ ਨੇ ਉਹਨਾਂ ਨੂੰ ਪੂਰੀਆਂ ਕਰਨ 'ਚ ਕਾਮਯਾਬ ਹੋਵੇਗੀ ਜਾਂ ਕੀ ਰੁਖ ਲਏਗੀ? ਇਹ ਆਪਣੇ ਆਪ 'ਚ ਹੀ ਵੱਡਾ ਸਵਾਲ ਹੈਗਾ। ਨਵੇਂ ਸਾਲ ਦੇ ਵਿੱਚ ਨਵੀਂ ਪਾਰਟੀ ਪੰਜਾਬ ਦੇ ਵਿੱਚ ਬਣਨ ਜਾ ਰਹੀ ਹੈ। ਇੱਕ ਤਾਂ ਇਸ ਦੇ ਮੁੱਦੇ ਤੇ ਗੱਲ ਕਰਾਂਗੇ। ਦੂਜਾ, ਕੇਜਰੀਵਾਲ ਨੇ RSS ਦੇ ਮੁਖੀ ਨੂੰ ਇੱਕ ਪੱਤਰ ਲਿਖਿਆ, ਉਹਦੇ ਬਾਰੇ ਵੀ ਚਰਚਾ ਕਰਾਂਗੇ। ਤੇ ਸਿੱਧੂ ਸਾਹਿਬ, ਤੁਸੀਂ ਇਹ ਜਿਹੜਾ ਸਿੰਘ ਸਾਹਿਬਾਨ ਨੇ ਫੈਸਲਾ ਕੀਤਾ ਸੀ ਕਿ ਨਵਾਂ ਅਕਾਲੀ ਦਲ ਬਣਾਇਆ ਜਾਵੇ, 7 ਮੈਂਬਰੀ ਕਮੇਟੀ ਵੀ ਬਣਾਈ ਸੀ, ਉਹਨੇ ਅਜੇ ਗੋੜੇ ਚੋਂ ਪੂਣੀ ਵੀ ਨਹੀਂ ਕੱਤੀ। ਤੁਹਾਨੂੰ ਕੀ ਲੱਗਦਾ ਕਿ ਉਹ ਗੱਲ ਮਟੀਰੀਅਲਾਈਜ਼ ਹੋਏਗੀ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਵੀ 2 ਦਸੰਬਰ ਦੀ ਜਿਹੜਾ ਅਕਾਲੀ ਜਿਹੜਾ ਆਦੇਸ਼ ਸੀਗਾ, ਹੁਕਮਨਾਮਾ ਸੀ ਜਾਂ ਅਕਾਲ ਤਖਤ ਤੋਂ ਸਾਰਾ ਪ੍ਰੋਨਾਂਸਮੈਂਟ ਹੋਈ ਸੀ, ਇਹਨਾਂ ਦੇ ਕਬੂਲ ਕਰਨ ਤੋਂ ਬਾਅਦ ਵੀ ਸਾਡੀ ਜਿਹੜੀ ਪੋਲੀਟਿਕਸ ਹੈ, ਅਸੀਂ ਜਿਹੜੇ 78 ਤੋਂ ਇਸੇ ਅਪ੍ਰੈਲ ਤੋਂ ਸ਼ੁਰੂ ਕੀਤਾ ਸੀ ਤੇ ਉਸ ਪੋਲੀਟਿਕਸ ਦੇ ਰਾਹੀਂ ਸਾਡਾ ਸਾਰੀਆਂ ਗਲਤੀਆਂ ਹੋਈਆਂ, ਉਸ ਪੋਲੀਟਿਕਸ ਨੇ ਗਲਤੀਆਂ ਕੀਤੀਆਂ, ਖਾਸ ਕਰਕੇ ਜਿਹੜਾ ਬੀਜੇਪੀ ਨਾਲ ਅਕਾਲੀ ਦਲ ਦਾ ਸੰਬੰਧ ਰਿਹਾ ਉਹਦੇ ਕਰਕੇ, ਜਾਂ ਬੀਜੇਪੀ ਦੀਆਂ ਪਾਲਿਸੀਆਂ ਮੁਤਾਬਕ ਚੱਲਿਆ, ਜਾਂ ਕਈ ਇੱਥੋਂ ਤੱਕ ਵੀ ਕਹਿੰਦੇ ਬੀਜੇਪੀ ਨੂੰ ਆਤਮ ਸਮਰਪਣ ਵਾਲੀ ਜਿਹੜੀ ਸਿਆਸਤ ਸੀ ਉਹਦੇ ਕਰਕੇ ਸਾਰੀਆਂ ਗਲਤੀਆਂ ਹੋਈਆਂ। ਇਸੇ ਕਰਕੇ ਦੋਨਾਂ ਪੋਲੀਟਿਕਸ ਦਾ, ਜਿਹੜੀ ਬੀਜੇਪੀ ਨਾਲ ਰਲ ਕੇ ਚੱਲੀ ਤੇ ਜਿਹੜੀ ਸਿੱਖ ਜਿਹਨੂੰ ਇੱਕ ਅਕਾਲ ਤਖਤ ਜਾਂ ਇੱਕ ਸਿੱਖੀ ਵਾਲੀ ਜਿਹੜੀ ਸਿਆਸਤ ਹੈ, ਉਸ ਦਾ ਦੋਨਾਂ ਦੇ ਵਿੱਚ ਆਪਸ ਵਿੱਚ ਕੋਈ ਤਾਲਮੇਲ ਨਹੀਂ, ਵਿਰੋਧ ਹੈ। ਤੇ ਇਸ ਕਰਕੇ ਅਕਾਲ ਤਖਤ ਨੇ ਉੱਦਣ ਅਨਾਉਂਸ ਕੀਤਾ ਵੀ ਤੁਸੀਂ ਹੁਣ ਉਹ ਸਾਰੀਆਂ ਗਲਤੀਆਂ ਮੰਨੋ, ਉਹ ਮੰਨ ਗਏ। ਅਖੀਰ ਵਿੱਚ ਇਹ ਵੀ ਗੱਲ ਹੋਈ, ਸੁਖਬੀਰ ਬਾਦਲ ਦੇ ਮੰਨਣ ਤੋਂ ਬਾਅਦ 8 ਗੱਲਾਂ, ਉਹ 8 ਗੱਲਾਂ ਦੀ ਕਬੂਲ ਕੀਤੀਆਂ ਉਹਨੇ। ਇਹ ਕਬੂਲ ਵੀ ਕੀਤਾ ਵੀ ਹਾਂ ਸਾਡੀ ਪੋਲੀਟਿਕਸ ਗਲਤ ਹੈ। ਪਿੱਛੋਂ ਇਹ ਅਨਾਉਂਸਮੈਂਟ ਵੀ ਹੋਈ ਵੀ ਤੁਸੀਂ ਪਾਰਟੀ ਨੂੰ ਹੁਣ ਚਲਾਉਣ ਦੇ ਕਾਬਲ ਨਹੀਂ, ਯੋਗ ਨਹੀਂ ਰਹੇ, ਤੁਸੀਂ ਅਖਲਾਕੀ ਜਿਹੜੀ ਜ਼ਿੰਮੇਵਾਰੀ ਤੇ ਪੂਰੇ ਨਹੀਂ ਉਤਰੇ ਤੇ ਤੁਹਾਡੇ ਕੋਲੇ ਹੁਣ ਮੋਰਲ ਸਟਰੈਂਥ ਨਹੀਂ ਰਹੀ ਵੀ ਤੁਸੀਂ ਪਾਰਟੀ ਸ਼ੁਰੂ ਕਰ ਜਾਰੀ ਰੱਖੋਗੇ। ਇਸ ਕਰਕੇ ਹੁਣ ਪਾਰਟੀ ਨੂੰ ਨਵੇਂ ਤਰੀਕੇ ਨਾਲ ਨਵੀਆਂ ਲੀਹਾਂ ਉੱਤੇ ਦੁਬਾਰਾ ਖੜ੍ਹਾ ਕੀਤਾ ਜਾਵੇ, ਨਵੀਂ ਮੈਂਬਰਸ਼ਿਪ ਕੀਤੀ ਜਾਵੇ। ਇਹਦੇ ਲਈ ਉਹ 7 ਮੈਂਬਰੀ ਕਮੇਟੀ ਬਣਾਈ ਸੀ। ਪਰ ਇਹ ਸਾਰਾ ਕੁਝ ਅਕਾਲੀ ਦਲ ਨੇ ਮੰਨਿਆ ਨਹੀਂ ਗਾ। ਧਾਰਮਿਕ ਸਜ਼ਾ ਹੀ ਹੈ, ਇਕੱਲੀ ਧਾਰਮਿਕ ਸਜ਼ਾ ਹੀ ਉਹਨਾਂ ਨੇ ਜਿਹੜੀ ਹੈ ਉਹੀ ਪੂਰੀ ਕੀਤੀ ਹੈ। ਧਾਰਮਿਕ ਸਜ਼ਾ ਤਾਂ ਪੂਰੀ ਕੀਤੀ ਹੈ ਵੀ ਬਰਗਾੜੀ ਵਾਲਾ ਜਿਹੜਾ ਬੇਅਦਬੀ ਵਾਲਾ ਕੇਸ ਆ ਉਹਨਾਂ ਦੇ ਪਿੱਛੋਂ ਲਹਿ ਜੇ, ਉਹਨਾਂ ਦੇ ਮਗਰੋਂ ਲਹਿ ਜੇ, ਇੱਥੋਂ ਕੁ ਤੱਕ ਹੀ ਉਹ ਰਹੇ ਆ। ਤੇ ਇਸ ਕਰਕੇ ਆ ਸਾਰਾ ਕੁਝ ਜਿਹੜਾ ਵਿੱਚੋਂ ਛੱਡਿਆ, ਨਾ ਅਸਤੀਫਾ ਦਿੱਤਾ, ਨਾ ਨਵੀਂ ਪਾਰਟੀ ਬਣਾਉਣ ਦਾ ਸ਼ੁਰੂਆਤ ਕੀਤੀ। ਇਸੇ ਕਰਕੇ ਆਪਣੀ ਮਰਜ਼ੀ ਹਜੇ ਤੱਕ ਉਹਨਾਂ ਨੇ ਆਪਣੀ ਕੀਤੀ ਹੈ। ਸੁਖਬੀਰ ਬਾਦਲ ਦਾ ਅਸਤੀਫਾ ਹੀ ਨਹੀਂ, ਇਸ ਕਰਕੇ ਨਵੀਂ ਪਾਰਟੀ ਬਣਨ ਦਾ ਜਾਂ ਇੱਕ ਇਹ ਰੀਜਨਲ ਜਾਂ ਪਾਰਟੀ ਜਾਂ ਅਕਾਲੀ ਦਲ ਨਵਾਂ ਖੜ੍ਹਾ ਹੋ ਜਾਣਾ ਜਾਂ ਇੱਕ ਰੀਜਨਲ ਜਾਂ ਖੇਤਰੀ ਤਾਕਤ ਬਣ ਜਾਣਾ, ਇਹ ਹੁਣ ਦੂਰ ਦੀ ਗੱਲ ਹੋ ਗਈ ਆ।
ਪਰ ਇੱਕ ਗੱਲ ਜ਼ਰੂਰ ਹੈ ਵੀ ਜਿਹੜਾ 1996 ਦੇ ਵਿੱਚ ਮੋਗਾ ਕਾਨਫਰੰਸ ਹੋਈ ਸੀਗੀ, ਉਸ ਕਾਨਫਰੰਸ ਨੇ ਅਕਾਲੀ ਦਲ ਨੂੰ ਇਸ ਪਾਸੇ ਵੱਲ ਤੋਰਿਆ ਸੀਗਾ ਕਿ ਪੰਥਕ ਪਾਰਟੀ ਦੀ ਥਾਂ ਤੇ ਪੰਜਾਬੀ ਪਾਰਟੀ ਦੀ ਲੋੜ ਹੈ। ਕੀ ਉਹ ਲੋੜ ਹੁਣ ਨਹੀਂ ਰਹੀ?
ਲੋੜ ਹਜੇ ਵੀ ਹੈਗੀ ਹੈ। ਇਸੇ ਕਰਕੇ ਤਾਂ ਦੋਨਾਂ ਦੇ ਵਿੱਚ ਤਾਲਮੇਲ ਨਹੀਂ, ਮਿਸਮੈਚ ਹੈ ਦੋਨਾਂ ਦੇ ਵਿੱਚ। ਅਕਾਲ ਤਖਤ ਕੀ ਕਹਿ ਰਿਹਾ ਤੇ ਇਹ ਪਾਰਟੀ ਨੇ ਕਿਸ ਤਰੀਕੇ ਨਾਲ ਕੰਮ ਕੀਤਾ ਤੇ ਕਿਸ ਤਰੀਕੇ ਨਾਲ ਕੰਮ ਕਰਨ ਦੀ ਸਮਰੱਥਾ ਹੈ, ਇਹਨਾਂ 'ਚ ਸਮਰੱਥਾ ਹੀ ਨਹੀਂ ਜਿਸ ਲੈਵਲ ਤੇ ਅਕਾਲ ਤਖਤ ਕਹਿ ਰਿਹਾ। ਇਹ ਕਰ ਹੀ ਨਹੀਂ ਸਕਦੇ ਉਸ ਲੈਵਲ ਤੇ, ਨਾ ਬੀਜੇਪੀ ਨੂੰ ਛੱਡ ਸਕਦੇ ਆ। ਬੀਜੇਪੀ ਨਾਲ ਇਹ ਇੰਨੇ ਘੁਲ ਮਿਲ ਨਹੀਂ, ਉਹਦੇ ਥੱਲੇ ਇੰਨਾ ਚੱਲ ਰਹੇ ਆ ਜਾ ਕੇ, ਸਾਰੀ ਪੋਲਿਟਿਕਸ ਉਹਦੇ ਥੱਲੇ ਚੱਲੀ ਆ। ਲੇਟੈਸਟ ਹੀ ਦੇਖੋ ਤੁਸੀਂ ਸਾਰੀ ਗੱਲ ਤੋਂ ਬਾਅਦ ਇੱਕ ਦੇਸ਼ ਤੇ ਇੱਕ ਇਲੈਕਸ਼ਨ, ਇੱਕ ਕੌਮ, ਵਨ ਨੇਸ਼ਨ ਵਨ ਇਲੈਕਸ਼ਨ ਵਾਲਾ ਉਹ ਜਿਹੜਾ ਸਾਰਾ ਕੁਝ ਮੰਨ ਜਾਣਾ, ਉਹਦੀ ਵੀ ਸਪੋਰਟ ਸੁਖਬੀਰ ਸਿੰਘ ਬਾਦਲ ਨੇ ਕੀਤੀ ਹੈ। ਫਿਰ ਇਹ ਕਿੱਥੋਂ ਰੀਜਨਲ ਪਾਰਟੀ ਬਣ ਜਾਏਗੀ ਜਿਹੜੀ ਸਿੱਖਾਂ ਦੀ ਇੱਕ ਖਾਸ ਐਸਪੀਰੇਸ਼ਨ ਹੈ, ਸਿੱਖਾਂ ਦੀ ਇਹ ਖਾਹਿਸ਼ ਹੈ ਵੀ ਇਹ ਸਾਡੀ ਇੱਕ ਅਕਾਲੀ ਦਲ ਪਹਿਲੇ ਦੀ ਤਰ੍ਹਾਂ ਸਾਡੀ ਇਹ ਇੱਕ ਖੇਤਰੀ ਪਾਰਟੀ ਹੋਵੇ ਜਾਂ ਪੰਜਾਬ ਦੀ ਪਾਰਟੀ ਹੋਵੇ।
ਪਰ ਹੁਣ ਇੱਕ ਨਵੀਂ ਪਾਰਟੀ, ਜਿਹੜੇ ਅੰਮ੍ਰਿਤਪਾਲ ਨੇ ਲੋਕ ਸਭਾ ਮੈਂਬਰ, ਉਹਨਾਂ ਦੇ ਪਿਤਾ ਨੇ ਐਲਾਨ ਕੀਤਾ ਵੀ ਉਹ ਨਵੀਂ ਪਾਰਟੀ ਬਣਾਉਣਗੇ ਮਾਘੀ ਵਾਲੇ ਦਿਨ। ਤੁਹਾਨੂੰ ਲੱਗਦਾ ਕਿ ਨਵੀਂ ਪਾਰਟੀ ਜਿਹੜਾ ਐਲਾਨ ਕੀਤਾ ਗਿਆ ਉਹ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਜਾਂ ਜੋ ਉਹਨਾਂ ਦੇ ਮਨੋਰਥ ਨੇ ਉਹਨਾਂ ਨੂੰ ਕੁਝ ਹੱਦ ਤੱਕ ਕਰਨ ਦੇ ਵਿੱਚ, ਪੂਰਾ ਕਰਨ ਦੇ ਵਿੱਚ ਸਫਲ ਹੋ ਜਾਏਗੀ? ਕੋਈ ਕੀ ਤੁਸੀਂ ਸੋਚਦੇ ਨਵੀਂ ਪਾਰਟੀ ਬਾਰੇ?
ਵੇਖੋ, ਇਹਦੇ ਬਾਰੇ ਸ਼ਾਰਟ 'ਚ ਗੱਲ ਇੰਨੀ ਹੈ ਵੀ ਹਜੇ ਲੋਕ ਜਿਹੜੇ ਕਹਿੰਦੇ ਵੀ ਨਵੀਂ ਪਾਰਟੀ ਖੜ੍ਹੀ ਹੋਊ, ਬੜੇ ਉਤਸ਼ਾਹਤ ਹੈ, ਉਹਨਾਂ ਨੂੰ ਲੱਗਦਾ ਵੀ ਖਲਾਅ ਪਿਆ। ਅਕਾਲੀ ਦਲ ਤਾਂ 2 ਦਸੰਬਰ ਦੀ ਕਿਸੇ ਗੱਲ ਨੂੰ ਨਹੀਂ ਮੰਨਿਆ, ਹੁਕਮਨਾਮੇ ਨੂੰ ਨਹੀਂ ਮੰਨਿਆ। ਇਸ ਕਰਕੇ ਇਸ ਕਿਸਮ ਦਾ ਪੰਥਕ ਸਫਾਂ ਦੇ ਵਿੱਚ ਇੱਕ ਖਲਾਅ ਹੈ, ਇੱਕ ਖਾਲੀ ਥਾਂ ਪਿਆ, ਉਹਦੀ ਭਰਨ ਲਈ ਸ਼ਾਇਦ ਇਹ ਜਿਹੜੀ ਮਾਘੀ ਦੇ ਮੇਲੇ ਉੱਤੇ ਮੁਕਤਸਰ ਇਹ ਪਾਰਟੀ ਖੜ੍ਹੀ ਕਰ ਰਹੇ, ਉਹਦੀ ਥਾਂ 'ਤੇ ਆਊਗੀ। ਬੜੇ ਲੋਕ ਇਸ ਗੱਲ ਦੇ ਹੱਕ 'ਚ ਵੀ ਲੱਗਦੇ ਆ। ਪਰ ਸਵਾਲ ਇਹ ਹੈ, ਪਾਰਟੀ ਇਸ ਤਰੀਕੇ ਨਾਲ ਖੜ੍ਹੀ ਨਹੀਂ ਹੁੰਦੀ, ਕੀ ਪਾਲਿਸੀ ਹੋਊਗੀ? ਪੰਥ ਲਈ ਵੀ ਇਹ ਪਾਲਿਸੀ ਬਣਾ ਕੇ ਤੋਰਨਾ ਪਊ। ਮੈਨੂੰ ਇਹ ਲੱਗਦਾ ਵੀ ਐਂ ਲੱਗਦਾ ਵੀ ਜਿਵੇਂ ਇਹ ਸਿਮਰਨਜੀਤ ਮਾਨ ਹੈ ਜਿਹੜਾ ਹੁਣ ਉਹਦੀ ਪਾਰਟੀ, ਉਹਦੇ ਕੋਈ ਬਦਲ ਚਾਹੀਦਾ, ਖਾਸ ਜਿਹੜੀਆਂ ਇਹਦੇ ਪਿੱਛੇ ਤਾਕਤਾਂ ਉਹਨਾਂ ਨੂੰ ਇੱਕ ਤਰ੍ਹਾਂ ਦਾ ਬਦਲ ਚਾਹੀਦਾ ਵੀ ਹੁਣ ਇੱਕ ਨਵਾਂ ਬੰਦਾ ਚਾਹੀਦਾ ਜਿਹੜਾ ਇਸ ਕਿਸਮ ਦੀ ਗਰਮ ਸਿਆਸਤ ਨੂੰ ਕਾਇਮ ਰੱਖੇ, ਅਤੇ ਉਹ ਗਰਮ ਸਿਆਸਤ ਨੂੰ ਕਾਇਮ ਕਰਨ ਲਈ ਇਹ ਪਾਰਟੀ ਵੀ ਆ ਜਾਊਗੀ। ਅਤੇ ਉਹਦੇ ਲਈ ਉਹ ਗਰਮ ਸਿਆਸਤ ਦਾ ਜਿਹੜਾ ਮੋਢੀ ਹੈ, ਜਿਹਦੇ ਕਰਕੇ ਜਿਤਾਇਆ ਗਿਆ ਖਡੂਰ ਸਾਹਿਬ ਤੋਂ, ਉਹ ਅੰਮ੍ਰਿਤਪਾਲ ਹੈਗਾ ਹੀ ਆ। ਦੋਨੋਂ ਹੀ ਹੈ ਵੈਸੇ, ਸਰਬਜੀਤ ਤੇ ਦੋਨੋਂ ਗਰਮ ਸਿਆਸਤ ਦੇ ਮੋਢੀ ਹੈ। ਉਹ ਮੋਡਰੇਟ ਸਿਆਸਤ ਹੈ ਜਿਹੜੀ ਅਕਾਲੀ ਦਲ ਦੇ, ਉਹ ਤੋਂ ਵੱਖਰੀ ਜਿਹੜੀ ਥੋੜ੍ਹੀ ਜਿਹੀ ਗਰਮ ਸਿਆਸਤ ਹੈ, ਉਹਦੇ ਉਹ ਦੋਨੋਂ ਮੋਢੀ ਹੈ। ਉਹ ਸਿਆਸਤ ਨੂੰ ਵੀ ਕੁਛ ਤਾਕਤਾਂ, ਦਿੱਲੀ ਦੀਆਂ ਤਾਕਤਾਂ ਵੀ ਉਸ ਨੂੰ ਕਾਇਮ ਰੱਖਣਾ ਚਾਹੁੰਦੀਆਂ। ਪਰ ਇਹ ਅੱਜ ਕੱਲ੍ਹ ਜਿਹੜੀ ਫੇਰ ਵੀ ਜਿਹੜੇ ਪੰਜਾਬ ਦੇ ਵਿੱਚ ਹੈ, ਬਹੁਤੇ ਸਿੱਖ ਇਕੱਲੀ ਗਰਮ ਸਿਆਸਤ ਪਿੱਛੇ ਵੋਟ ਨਹੀਂ ਪਾਉਂਦੇ, ਕੁਛ ਮੁੱਦੇ ਵੀ ਹੈ, ਲੋਕਾਂ ਦੀਆਂ ਜ਼ਰੂਰਤਾਂ ਵੀ ਹੈ, ਬੇਰੁਜ਼ਗਾਰੀ ਵੀ ਹੈ, ਹੋਰ ਸਮੱਸਿਆ ਵੀ ਪੰਜਾਬ ਦੀਆਂ ਕਿੰਨੀਆਂ ਸਮੱਸਿਆਵਾਂ, ਉਹਦੇ ਬਾਰੇ ਕੀ ਸਟੈਂਡ ਹੋਊ, ਕਿਵੇਂ ਹੋਊ, ਉਹ ਵੀ ਸਾਰਾ ਕੁਝ ਦੇਖਣਾ ਪਊਗਾ, ਫਿਰ ਪਤਾ ਲੱਗੂ ਵੀ ਪਾਰਟੀ ਚੱਲ ਸਕੇਗੀ ਕਿ ਨਹੀਂ ਚੱਲ ਸਕੇਗੀ। ਸਿਮਰਨਜੀਤ ਮਾਨ ਦੀ ਪਾਰਟੀ ਨੇ ਇਹ ਇਕੱਲਾ ਖਾਲਿਸਤਾਨ ਦਾ ਨਾਅਰਾ ਲਾਉਣ ਤੋਂ ਬਗੈਰ ਹੋਰ ਆਮ ਮੁੱਦੇ ਦੂਜੀਆਂ ਪਾਰਟੀਆਂ ਤੋਂ ਵੀ ਪਿੱਛੇ ਰਹਿ ਕੇ ਚੁੱਕੇ ਆ, ਚੁੱਕੇ ਹੀ ਨਹੀਂ ਕੋਈ ਬੰਦਾ। ਇਸ ਕਰਕੇ ਪਾਰਟੀ 30-40 ਸਾਲਾਂ, 30-35 ਸਾਲਾਂ 'ਚ ਉਹ ਵਿਕਾਸ ਹੀ ਨਹੀਂ ਕਰ ਸਕੀ, ਉੱਥੇ ਹੀ ਖੜ੍ਹੀ ਹੈ। ਉਹਦੀ ਵੋਟ ਸ਼ੇਅਰ ਕਦੇ ਵੀ 1% ਤੋਂ ਬਾਅਦ ਵੱਧ ਨਹੀਂ ਹੋਇਆ ਸਮੁੱਚਾ। ਹਾਂਜੀ।
ਇਹ ਪੰਜਾਬ ਨੇ ਕਈ ਤਜਰਬੇ ਕੀਤੇ ਆ। 89 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀਗੀਆਂ, ਉਦੋਂ ਬਹੁਤ ਵੱਡਾ ਹੁੰਗਾਰਾ ਜਿਹੜਾ ਸਿਮਰਨਜੀਤ ਮਾਨ ਨੂੰ ਭਰਿਆ ਸੀਗਾ। ਕਿੰਨੇ MP ਜਿਹੜੇ ਪੰਜਾਬ ਤੋਂ ਮੈਜੋਰਟੀ ਜਿਹੜੇ ਉਹਨਾਂ ਦੇ ਜਿੱਤੇ ਸੀਗੇ, ਉਹ ਉਸ ਗੱਲ ਨੂੰ ਕਾਇਮ ਨਹੀਂ ਰੱਖ ਸਕੇ ਤੇ ਅਲਟੀਮੇਟਲੀ ਉਹਨਾਂ ਦੀ ਪਾਰਟੀ ਬਹੁਤਾ ਅੱਗੇ ਨਹੀਂ ਵਧ ਸਕੀ। ਇੱਕ ਗੱਲ ਤਾਂ ਇਹ ਤਜਰਬਾ। ਫਿਰ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਇੱਕ ਬਹੁਤ ਵੱਡਾ ਫਤਵਾ ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ, ਉਹ ਵੀ ਮੇਰਾ ਖਿਆਲ ਹੁਣ ਜਿਹੜੀ ਉਹ ਗੱਲ ਲੂਜ਼ ਕਰਦੀ ਜਾ ਰਹੀ ਹੈ। ਉਹਦਾ ਜਿਸ ਕਿਸਮ ਦਾ ਲੋਕਾਂ ਨੂੰ ਉਹਨਾਂ ਤੋਂ ਆਸ ਸੀ, ਸੰਭਾਵਨਾ ਸੀ, ਉਹ ਉਹਨਾਂ ਤੇ ਉੱਪਰ ਖਰਾ ਨਹੀਂ ਉਤਰ ਸਕੀ। ਇਸੇ ਕਰਕੇ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਉਹਨਾਂ ਦੇ ਵਿੱਚ 3 ਸੀਟਾਂ ਤੱਕ ਹੀ ਸੀਮਿਤ ਰਹਿ ਗਈ ਹੈ।